ਇੱਕ ਵਾਰ ਇੱਕ ਬਹੁਤ ਸੁੰਦਰ ਕੁੜੀ ਹੁੰਦੀ ਹੈਗੀ ਅਤੇ ਉਹਨੂੰ ਇੰਨੀ ਆਪਣੀ ਸੁੰਦਰਤਾ 'ਤੇ ਮਾਣ ਹੁੰਦਾ ਗਾ ਵੀ ਯਾਨੀ ਕਿ ਉਹ ਹਰੇਕ ਇਨਸਾਨ ਨੂੰ ਆਪਣੇ ਕਾਬਲ ਨਹੀਂ ਸਮਝਦੀ ਜੀ। ਅਤੇ ਉਹਦੇ ਘਰ ਦੇ ਉਹਦਾ ਵਿਆਹ ਕਰਦੇ ਨੇ ਤਾਂ ਉਹ ਵਿਆਹ ਸੋਚ ਸਮਝ ਕੇ ਕਰਦੇ ਨੇਗੇ ਵੀ ਕੋਈ ਸਾਊ ਮੁੰਡਾ ਮਿਲ ਜਾਵੇ ਤਾਂ ਇਹਦਾ ਵਿਆਹ ਕਰਿਆ ਜਾਵੇ, ਤਾਂ ਕਿ ਵੀ ਇਹ ਅੱਗੇ ਰਿਸ਼ਤੇ ਦੇ ਵਿੱਚ ਖਰਾਬੀ ਨਾ ਆਵੇ। ਵਿਆਹ ਹੋ ਜਾਂਦਾ ਜੀ, ਜਿਹੜੇ ਮੁੰਡੇ ਨਾਲ ਵਿਆਹ ਹੁੰਦਾ ਉਹਨੂੰ ਵੀ ਉਹ ਬਹੁਤ ਜ਼ਿਆਦਾ ਤੰਗ ਪਰੇਸ਼ਾਨ ਕਰਦੀ ਹੈਗੀ। ਬੱਚਾ ਹੋ ਜਾਂਦਾ ਜੀ। ਆਖਰਕਾਰ ਗੱਲ ਇਹ ਇੱਥੇ ਪਹੁੰਚ ਜਾਂਦੀ ਆ ਵੀ ਉਹ ਕਹਿੰਦੀ ਵੀ ਮੇਰੇ ਬੱਚੇ ਦੇ ਨਾਂ ਜ਼ਮੀਨ ਲਵਾ ਦੇ। ਜ਼ਮੀਨ ਬੱਚੇ ਦੇ ਨਾਂ ਲੱਗ ਜਾਂਦੀ ਆ। ਉਹ ਮਨ ਦੇ ਮਨ ਦੇ ਵਿੱਚ ਪਲੈਨਿੰਗਾਂ ਕਰੀ ਜਾਂਦੀ ਹੈਗੀ। ਇੱਕ ਦਿਨ ਉਹਨੇ ਸਕੀਮ ਬਣਾ ਲਈ ਵੀ ਮੈਂ ਪੇਕੇ ਮਿਲਣ ਜਾਣਾ, ਅਤੇ ਜਿਹੜੀਆਂ ਟੂਮਾਂ ਸੀਗੀਆਂ ਜਾਂ ਉਹਦੇ ਕੋਲ ਕੀਮਤੀ ਸਮਾਨ ਸੀ, ਉਹਨੇ ਬੈਗ 'ਚ ਪਾ ਲਿਆ ਅਤੇ ਆਪਦੇ ਘਰ ਵਾਲੇ ਨੂੰ ਨਾਲ ਲੈ ਕੇ ਤੁਰ ਪਈ ਜੀ। ਉਹਦੇ ਘਰ ਵਾਲਾ ਨਾਲੇ ਬੱਚੇ ਨੂੰ ਚੱਕਿਆ, ਨਾਲੇ ਭਾਰੀ ਸਮਾਨ ਤੀ। ਉਹ ਇਕੱਲੀ ਖਾਲੀ ਤੁਰੀ ਜਾਂਦੀ ਵੀ ਉਹਦਾ ਮਾੜਾ ਸੋਚੀ ਜਾਂਦੀ ਹੈਗੀ ਵੀ ਜੇ ਇਹਨੂੰ ਐਂ ਹੋ ਜਾਏ, ਐਂ ਹੋ ਜਾਏ। ਉਹਨੇ ਰਸਤੇ 'ਚ ਜਾਂਦੇ ਜਾਂਦੇ ਇੱਕ ਪਲੈਨਿੰਗ ਬਣਾ ਲਈ ਜੀ। ਕਿਤੇ ਖੂਹ ਦੇ ਕੋਲ ਬੈ ਰੁਕ ਗਏ। ਕਹਿੰਦੀ ਵੀ ਆਪਾਂ ਦਮ ਲੈਂਦੇ ਹਾਂ। ਜਦੋਂ ਦਮ ਲੈ ਕੇ ਪਾਣੀ ਪੀਣ ਲੱਗੇ, ਉਹ ਬੱਚੇ ਦੀ ਕੋਈ ਚੀਜ਼ ਖੂਹ ਦੇ ਵਿੱਚ ਸੁੱਟ ਦਿੰਦੀ ਹੈਗੀ। ਜਦੋਂ ਖੂਹ 'ਚ ਚੀਜ਼ ਸੁ ਡਿੱਗ ਪਈ ਤਾਂ ਉੱਤੋਂ ਦੀ ਉਹਨੂੰ ਕਹਿ ਦਿੰਦੀ ਹੈ ਕਿ ਵੀ ਹਾਏ, ਇਹਨੇ ਬੱਚੇ ਨੇ ਆਹ ਚੀਜ਼ ਸਿੱਟਤੀ। ਉਹ ਫਿਰ ਵੀ ਉਹਨੂੰ ਬਹੁਤ ਜ਼ਿਆਦਾ ਯਾਨੀ ਕਿ ਪ੍ਰੇਮ ਕਰਦਾ ਹੁੰਦਾ ਗਾ। ਉਹ ਉਹਨੂੰ ਚੀਜ਼ ਨੂੰ ਚੱਕਣ ਲੱਗਦਾ ਗਾ, ਕਹਿੰਦਾ ਵੀ ਚੱਲ ਰਹਿਣ ਦੇ, ਅਤੇ ਕਹਿੰਦੀ ਨਹੀਂ, ਹੁਣੀ ਚੱਕ। ਜਦੋਂ ਉਹ ਝੁਕਣ ਲੱਗਦਾ ਜੀ, ਉਹ ਧੱਕਾ ਮਾਰਦੀ ਆ ਅਤੇ ਖੂਹ 'ਚ ਸਿੱਟ ਕੇ ਕਹਿੰਦੀ ਸ਼ੁਕਰ ਆ ਵੀ ਇਹਦਾ ਕੰਮ ਖਤਮ ਕਰਤਾ। ਹੁਣ ਉਹ ਜਦੋਂ ਉਹ ਉੱਥੋਂ ਤੁਰਦੀ ਆ ਤਾਂ ਖੁਸ਼ੀ ਖੁਸ਼ੀ ਤੁਰਦੀ ਆ, ਆਪਦਾ ਬੱਚੇ ਨੂੰ ਚੁੱਕ ਕੇ ਪਿਆਰ ਕਰਦੀ ਆ। ਕਹਿੰਦੀ ਵੀ ਇਹਦੇ ਨਾਂ ਜ਼ਮੀਨ ਆ ਗਈ, ਮੈਨੂੰ ਮਿਲੂਗੀ। ਅਤੇ ਉਸ ਤੋਂ ਬਾਅਦ ਉਹ ਆਪਣੇ ਜਿਹੜਾ ਬੈਗ ਆ ਕੀਮਤੀ ਸਮਾਨ ਵਾਲਾ, ਉਹ ਚੁੱਕਦੀ ਆ ਵੀ ਮੈਂ ਹੁਣ ਆਪਦੇ ਪੇਕੇ ਜਾਊਂਗੀ, ਮੈਂ ਤਾਂ ਮੌਜ ਕਰੂੰਗੀ। ਪਰ ਜਦੋਂ ਥੋੜ੍ਹੀਆਂ ਕਦਮਾਂ ਹੀ ਪੁੱਟਦੀ ਆ, ਨਾ ਉਹ ਤੋਂ ਬੱਚਾ ਲੈ ਕੇ ਤੁਰਿਆ ਜਾਂਦਾ ਅਤੇ ਨਾ ਉਹ ਤੋਂ ਸਮਾਨ ਚੱਕਿਆ ਜਾਂਦਾ। ਉਹ ਥੱਕ ਹਾਰ ਜਾਂਦੀ ਆ। ਮਨ ਹੀ ਮਨ ਦੇ ਵਿੱਚ ਬਹੁਤ ਪਛਤਾਵਾ ਕਰਦੀ ਆ ਵੀ ਨਾ ਤਾਂ ਮੈਂ ਉਹਨੂੰ ਖੂਹ 'ਚ ਧੱਕਾ ਦੇ ਕੇ ਮਾਰਿਆ ਈ, ਨਾ ਤਾਂ ਮੇਰਾ ਕੰਮ ਕਰਦਾ ਸੀਗਾ ਮੇਰੇ ਨੌਕਰਾਂ ਵਾਂਗੂ, ਨਾ ਇਹ ਮੇਰੇ ਬੱਚੇ ਨੂੰ ਚੱਕਦਾ ਸੀਗਾ, ਵੀ ਮੈਨੂੰ ਕਦੇ ਉਹਨੇ ਸੁੱਤੀ ਪਈ ਨੂੰ ਨਹੀਂ ਸੀ ਜਗਾਇਆ ਹੈਗਾ। ਮੈਂ ਕਿੰਨੀ ਮੂਰਖਤਾ ਵਾਲਾ ਕੰਮ ਕਰਿਆ, ਕਿਉਂਕਿ ਜਿਹੜੀ ਇਹਦੀ ਪਹਿਲਾਂ ਵਾਲੀ ਸੋਚ ਸੀਗੀ ਉਹ ਬਹੁਤ ਗਲਤ ਸੀ। ਹੁਣ ਉਹਨੇ ਆਪਣੀ ਸੋਚ ਨੂੰ ਸਹੀ ਕਰਿਆ। ਫਿਰ ਉਹ ਪਰਮਾਤਮਾ ਅੱਗੇ ਅਰਦਾਸ ਕਰਦੀ ਆ ਵੀ ਹੇ ਪਰਮਾਤਮਾ, ਉਹ ਕਿਸੇ ਲੋਟ ਖੂਹ ਦੇ ਵਿੱਚੋਂ ਜੇ ਜਿਉਂਦਾ ਜਾਗਦਾ ਨਿਕਲ ਜਾਵੇ, ਮੈਂ ਆਪਣੀ ਸੁੰਦਰਤਾ ਦਾ ਬਿਲਕੁਲ ਘਮੰਡ ਨਹੀਂ ਕਰੂੰਗੀ। ਮੈਂ ਉਸ ਇਨਸਾਨ ਨੂੰ ਆਹ ਇੱਕ ਦੇਵਤੇ ਦੀ ਤਰ੍ਹਾਂ ਮੰਨੂਗੀ, ਵੀ ਇੱਕ ਪਤੀ ਪਰਮੇਸ਼ਰ ਮੰਨੂਗੀ। ਅਤੇ ਆਹ ਥੱਕ ਹਾਰ ਕੇ ਪੇਕੇ ਪਹੁੰਚ ਜਾਂਦੀ ਹੈਗੀ ਅਤੇ ਪਹੁੰਚ ਕੇ ਉੱਥੇ ਆਪਦੇ ਮਨ ਦੇ ਮਨ ਵਿੱਚ ਪਛਤਾਵਾ ਕਰੀ ਜਾਂਦਾ। ਉੱਧਰੋਂ ਕੋਈ ਰਾਹੀ ਤੁਰੇ ਜਾਂਦੇ ਹੈਗੇ। ਉਹਨਾਂ ਰਾਹੀਆਂ ਨੇ ਦੇਖਿਆ ਵੀ ਕੋਈ ਇਨਸਾਨ ਖੂਹ ਦੇ ਵਿੱਚ ਡਿੱਗਿਆ ਹੋਇਆ ਗਾ। ਉਹ ਰਾਹੀ ਉਹਨੂੰ ਕੱਢਦੇ ਆ ਅਤੇ ਹੋਸ਼ 'ਚ ਲਿਆਉਂਦੇ ਹੈਗੇ। ਫਿਰ ਉਸ ਤੋਂ ਬਾਅਦ ਉਹਨੂੰ ਜਦੋਂ ਹੋਸ਼ ਆ ਜਾਂਦਾ, ਉਹ ਫਿਰ ਵੀ ਆਪਣੀ ਪਤਨੀ ਦੀ ਪਰਵਾਹ ਕਰਦਾ। ਉਹ ਕਹਿੰਦਾ ਵੀ ਮੈਂ ਨਾਲ ਲੈ ਕੇ ਆਇਆ ਸੀ, ਉਹ ਹੁਣ ਕਿਵੇਂ ਕਰੂਗੀ? ਕਹਿੰਦਾ ਵੀ ਪਹਿਲਾਂ ਮੈਂ ਆਪਦੇ ਸਹੁਰੀ ਜਾ ਕੇ ਦੇਖਦਾ। ਅਤੇ ਉਹ ਉਵੇਂ ਜਿਵੇਂ ਜਦੋਂ ਉਹਦੇ ਸਹੁਰੀ ਜਾਂਦਾ ਤਾਂ ਜਦ ਜਾ ਕੇ ਦੇਖਦਾ ਅਤੇ ਉਹ ਸਹੀ ਸਲਾਮਤ ਰੋ ਰਹੀ ਹੈ, ਉਹਦੀਆਂ ਰਾਹਾਂ ਤੱਕ ਰਹੀ ਹੈ, ਪਰ ਉਹਨੂੰ ਮਾਫ ਕਰ ਦਿੰਦਾ। ਇਸੇ ਕਰਕੇ ਕਹਿੰਦੇ ਨੇ ਵੀ ਸਭ ਤੋਂ ਪਹਿਲਾਂ ਆਪਣੀ ਸੋਚ ਸਹੀ ਕਰੋ, ਫੇਰ ਹੀ ਜਿਹੜੇ ਮਾੜੇ ਕੰਮ ਕਰਮ ਹੋਣਗੇ ਆਪਾਂ ਨੇ, ਉਹ ਆਪਣੀ ਸੋਚ ਦੇ ਨਾਲ ਹੀ ਸਹੀ ਹੋਣਗੇ। ਧੰਨਵਾਦ ਜੀ।